ਅੱਜ ਦੇ ਜ਼ਮਾਨੇ ਦੇ ਵਿੱਚ ਦੇਖਿਆ ਜਾਂਦਾ ਹੈ ਕਿ ਪਖੰਡੀਆਂ ਦਾ ਬੋਲਬਾਲਾ, ਜਿਹਦੇ ਚੱਲਦੇ ਔਰਤਾਂ ਆਪਣੇ ਦੁੱਖ ਸੁੱਖ ਲੈ ਕੇ ਇਹਨਾਂ ਪਖੰਡੀਆਂ ਦੇ ਕੋਲ ਜਾਂਦੇ ਨੇ। ਪਰ ਤਰਨਤਾਰਨ ਦੇ ਮਾਮਲੇ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ, ਜਿੱਥੇ ਕਿ ਇੱਕ ਮਹਿਲਾ ਪੁੱਤ ਦੀ ਦਾਤ ਲੈਣ ਦੇ ਵਾਸਤੇ ਪਖੰਡੀ ਬਾਬੇ ਕੋਲ ਜਾਂਦੀ ਹੈ ਤਾਂ ਉਸ ਨੂੰ ਇਸ਼ਨਾਨ ਕਰਾਉਣ ਦੇ ਬਹਾਨੇ ਉਹ ਆਪਣੀ ਮੋਟਰ ਤੇ ਲੈ ਜਾਂਦਾ ਹੈ, ਜਿੱਥੇ ਕਿ ਉਸ ਦੇ ਨਾਲ ਦੁਸ਼ਕਰਮ ਕੀਤਾ ਜਾਂਦਾ ਹੈ। ਜਿਸ ਤੋਂ ਬਾਅਦ ਰੌਲਾ ਪੈ ਗਿਆ ਤਾਂ ਇਸ ਪਖੰਡੀ ਨੇ ਮਹਿਲਾ ਦੀ ਪੈਰਾਂ ਦੇ ਵਿੱਚ ਪੱਗ ਰੱਖ ਕੇ ਮੁਆਫੀ ਮੰਗੀ, ਪਰ ਮਹਿਲਾ ਦਾ ਕਹਿਣਾ ਹੈ ਕਿ ਇਸ ਦੇ ਖਿਲਾਫ ਸਖਤ ਸਜ਼ਾ ਹੋਵੇ।
ਬਾਬਾ ਆਖਣ ਦੇ ਤੂੰ ਲਾਇਕ ਨਹੀਂ ਗਾ। ਇੱਕ ਮਿੰਟ ਭਾਊ ਜੀ, ਆਖਣ ਦੇ ਤੂੰ ਲਾਇਕ ਨਹੀਂ ਗਾ ਬਾਬਾ। ਜਿੱਡੀ ਤੇਰੀ ਨੂੰਹ ਤੇ ਧੀ ਆ ਨਾ, ਉਦੋਂ ਕੁੜੀ ਨਿੱਕੀ ਸੀ ਜਿਹੜੀ ਤੂੰ ਹਰਕਤ ਕੀਤੀ ਆ। ਉਹਦੇ ਪੈਰਾਂ 'ਚ ਉੱਥੇ ਬਹਿ ਜਾ,
ਕੰਜਰਾ ਉਤਰਾ ਹੀ ਕਰ ਜਿਸ ਤਰ੍ਹਾਂ ਰਾਤੀ ਕਰਦਾ ਹਾਂ।
ਬਹਿ ਜਾ, ਪੈਰਾਂ 'ਚ ਬਹਿ, ਪੱਗ ਰੱਖ ਕੇ ਬਹਿ ਜਾ।
ਕਰ ਕੰਜਰਾ ਹੁਣ।
ਚੁੱਪ ਕਰ ਜਾ, ਨਹੀਂ ਕੁਛ ਨਹੀਂ ਆਂਦੇ।
ਆ ਹੱਥ ਪੈਰਾਂ 'ਚ ਬਹਿ ਜਾ, ਬਹਿ ਜਾ, ਬਹਿ ਜਾ,
ਮੇਰਾ ਨਹੀਂ ਕੰਜਰਾ, ਕਰ ਹੁਣ।
ਜੇ ਮੈਂ ਗਲਤੀ ਕੀਤੀ ਤਾਂ ਮਾਫ ਕਰਦਾ।
ਬਹਿ ਜਾ, ਇੱਥੇ ਥੱਲੇ ਬਹਿ ਜਾ।
ਆਹੋ,
ਮੇਰਾ ਵੀ ਕਹਿੰਦਾ ਲੱਤ ਮਾਰਾਂ ਭੈਣ ਚੋਦਾ ਤੇਰੇ, ਤੈਨੂੰ ਕੁੜੀ ਆ ਹੋਇਆ ਤੇਰੀ।
ਰਾਮ ਦਿਆ
ਤੈਨੂੰ ਗਾ ਕੋਈ ਵੀ
ਨਹੀਂ ਸਾਹਿਬ
ਨਹੀਂ ਨਹੀਂ ਚੁੱਕਦੇ।
ਨਹੀਂ ਨਹੀਂ ਚਾਚੇ ਰੁਕ ਜਾ,
ਕਿੰਨੂੰ ਫੋਨ ਲਾਉਂਦਾ ਹੈ? ਰਾਤੀ ਬੋਲ ਕੇ
ਨਹੀਂ ਮਾਰਦਾ,
ਨਹੀਂ ਮਾਰਦੇ,
ਫੋਨ ਕਿਹਨੂੰ ਲਾਉਂਦਾ ਹੈ?
ਨਹੀਂ ਕਹਿੰਦੇ ਨਹੀਂ।
ਕਿਹਦੇ ਤੈਨੂੰ ਪਹਿਰੇ ਹੁੰਦੇ ਸੀ?
ਹਾਂ,
ਦੱਸੀ ਮਾੜੀ ਮੈਨੂੰ ਪੁੱਛ ਲੈਣ ਦੋ, ਇਹ ਸੱਚਾ ਹੈ ਕਿ ਝੂਠਾ ਹੈ?
ਨਹੀਂ ਆਂਦਾ ਚਾਚਾ, ਕੁਛ ਨਹੀਂ ਆਂਦਾ ਚਾਚੇ।
ਮੈਨੂੰ ਪੁੱਛ ਲੈਣ ਦੋ, ਮੈਨੂੰ ਪੁੱਛ ਲੈਣ ਦੋ।
ਚਲ ਰੁਕ ਜਾ, ਉਹਨੂੰ ਸੱਚਾਈ ਤੇ ਲੈਣ ਦੇ ਚਾਚੇ ਨੂੰ, ਸੱਚਾਈ ਤੇ ਲੈਣ ਦੇ ਚਾਚੇ ਨੂੰ, ਸੱਚਾਈ ਲੈਣ ਦੇ
ਪਹਿਰਾ ਕਿਹਦਾ ਹੁੰਦਾ ਤੈਨੂੰ? ਮੈਨੂੰ ਪੁੱਛ ਲੈਣ ਦੋ।
ਚਾਚੇ ਨੂੰ, ਗੱਲਾਂ ਤੇ ਕਰਨ ਦੇ, ਗੱਲਾਂ ਤੇ ਕਰਨ ਦੇ ਉਹਨੂੰ,
ਮੈਨੂੰ ਮੈਨੂੰ ਗੱਲ ਕਰ ਲੈਣ ਦੋ।
ਪੁੱਤ ਤੂੰ ਗੱਲ ਕਰ ਜੀ ਸੱਚੇ
ਗੱਲ ਕਰਨ ਦੇ।
ਉਹ ਕਿਹੜੀ ਲੱਛੋ ਸੀ?
ਚੁੱਪ ਡੈਡੀ, ਚੁੱਪ ਕਰੋ।
ਕਿਹੜੀ ਜਜਮੀਨ ਸੀ?
ਬਾਬਾ ਪੱਗ ਆਪਦੀ ਫੜ ਲਾ, ਉਹ ਉੱਥੇ ਮੰਜੇ ਤੇ ਚਲਾ
ਚਾਚਾ ਮੇਰਾ, ਮੇਰਾ ਚਾਚਾ ਨਹੀਂ ਨਹੀਂ ਭੰਨਦੇ।
ਚਾਚੇ ਰੁਕ ਜਾ।
ਕੰਜਰਾ ਹਰਾਮ ਦਿਆ।
ਬਹਿ ਜਾ ਯਾਰ, ਲਵਾ ਦਿੰਦੇ, ਪਰ ਤੁਸੀਂ ਤੇ ਆ ਕੰਮ ਨਾ ਕਰੋ।
ਅੱਛਾ, ਨਹੀਂ ਮਾਰਨੀਆਂ ਨਹੀਂ ਆ। ਨਹੀਂ ਚਾਚੇ, ਹੁਣ ਆਪਾਂ ਵਾਅਦਾ ਕੀਤਾ ਚਾਚੇ, ਵਾਅਦਾ ਕੀਤਾ ਆਪਾਂ ਚਾਚੇ, ਆਪਾਂ ਵਾਅਦਾ ਕੀਤਾ, ਆਪਾਂ ਬਾਹਰ ਜਾ ਕੇ ਉੱਥੇ ਪਿੰਡ ਚ ਬਹਿ ਜਾਓ, ਮਾਫੀ ਮੰਗ।
ਚਾਚੇ ਖਲੋਇਆ। ਇੱਕ ਮਿੰਟ,
ਚੁੱਪ ਚੁੱਪ,
ਉਹਨੂੰ ਤੇ ਗੱਲ ਕਰਨ ਦੋ ਜਿਹਦੇ ਨਾਲ ਰਾਤੀ ਹੋਈ ਆ।
ਜੇ ਉਹਨਾਂ ਨਹੀਂ, ਇੱਕ ਮਿੰਟ, ਬਹਿ ਜਾਓ, ਬਹਿ ਜਾਓ,
ਤੁਸੀਂ ਤਾਂ ਸਾਰੇ ਕਾਲੇ ਹੋ ਗਏ ਜੋ ਤੇ ਮੈਂ
ਅ, ਚਾਚੇ ਉਹਨੂੰ ਕਰਨ ਦੋ ਪਹਿਲਾਂ।
ਬਹਿ ਜਾਓ, ਸਾਰੇ ਬਹਿ ਜਾਓ।
ਇਹ ਗੱਲ ਜ਼ਬਾਨ ਤੇ ਰਹਿੰਦਾ ਜੇ।
ਕੋਈ ਗੱਲ ਨਹੀਂ ਆ, ਇਹ ਨਹੀਂ
ਚੁੱਪ ਕਰ, ਚੱਲ ਬਹਿ।
ਕਿਹਾ
ਹੋਰ
ਮਨਦੀਪ ਇੱਥੇ ਨਾ ਕਰ ਲਾ।
ਜੇ ਇਹਨਾਂ ਕਿਹਾ ਸੀ ਨਾ, ਕਿਹਾ ਸੀ ਨਾ ਨਹੀਂ ਮਾਰਨਾ ਉਹਨੂੰ, ਮੈਂ ਮੂੰਹ ਨਾਲ ਉਹਨਾਂ ਗੱਲਾਂ ਕਰਨੀਆਂ।
ਗੱਲ ਕਰ ਤੇ ਮੈਂ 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 ਪੁੱਤ ਪੁੱਤ ਤੇਰੀ ਤਸੱਲੀ ਨਹੀਂ ਕਰਾਈ ਗੱਲ ਤੇਰੇ ਪੈਰਾਂ 'ਚ ਆ।
ਮੈਨੂੰ ਗੱਲ ਕਰਨ ਦੋ।
ਬਾਬਾ ਆਖਣ ਦੇ ਤੂੰ ਲਾਇਕ ਨਹੀਂ ਗਾ। ਇੱਕ ਮਿੰਟ ਭਾਊ ਜੀ, ਆਖਣ ਦੇ ਤੂੰ ਲਾਇਕ ਨਹੀਂ ਗਾ ਬਾਬਾ। ਜਿੱਡੀ ਤੇਰੀ ਨੂੰਹ ਤੇ ਧੀ ਆ ਨਾ, ਉਦੋਂ ਕੁੜੀ ਨਿੱਕੀ ਸੀ ਜਿਹੜੀ ਤੂੰ ਹਰਕਤ ਕੀਤੀ ਆ। ਉਹਦੇ ਪੈਰਾਂ 'ਚ ਉੱਥੇ ਬਹਿ ਜਾ,
ਕੰਜਰਾ ਉਤਰਾ ਹੀ ਕਰ ਜਿਸ ਤਰ੍ਹਾਂ ਰਾਤੀ ਕਰਦਾ ਹਾਂ।
ਬਹਿ ਜਾ, ਪੈਰਾਂ 'ਚ ਬਹਿ, ਪੱਗ ਰੱਖ ਕੇ ਬਹਿ ਜਾ।
ਕਰ ਕੰਜਰਾ ਹੁਣ।
ਚੁੱਪ ਕਰ ਜਾ, ਨਹੀਂ ਕੁਛ ਨਹੀਂ ਆਂਦੇ।
ਮੇਰਾ ਨਹੀਂ ਕੰਜਰਾ, ਕਰ ਹੁਣ।
ਪੈਰਾਂ 'ਚ ਬਹਿ ਜਾ, ਬਹਿ ਜਾ, ਬਹਿ ਜਾ,
ਜੇ ਮੈਂ ਗਲਤੀ ਕੀਤੀ ਤਾਂ ਮਾਫ ਕਰਦਾ।
ਬਹਿ ਜਾ, ਇੱਥੇ ਥੱਲੇ ਬਹਿ ਜਾ।
ਆਹੋ,
ਮੇਰਾ ਵੀ ਕਹਿੰਦਾ ਲੱਤ ਮਾਰਾਂ ਭੈਣ ਚੋਦਾ ਤੇਰੇ, ਤੈਨੂੰ ਕੁੜੀ ਆ ਹੋਇਆ ਤੇਰੀ।
ਰਾਮ ਦਿਆ
ਤੈਨੂੰ ਗਾ ਕੋਈ ਵੀ
ਨਹੀਂ ਸਾਹਿਬ
ਨਹੀਂ ਨਹੀਂ ਚੁੱਕਦੇ।
ਨਹੀਂ ਨਹੀਂ ਚਾਚੇ ਰੁਕ ਜਾ,
ਕਿਹਨੂੰ ਫੋਨ ਲਾਉਂਦਾ ਹੈ? ਰਾਤੀ ਬੋਲ ਕੇ
ਨਹੀਂ ਮਾਰਦਾ,
ਨਹੀਂ ਮਾਰਦੇ।
ਫੋਨ ਕਿਹਨੂੰ ਲਾਉਂਦਾ ਹੈ?
ਨਹੀਂ ਕਹਿੰਦੇ ਨਹੀਂ।
ਕਿਹਦੇ ਤੈਨੂੰ ਪਹਿਰੇ ਹੁੰਦੇ ਸੀ?
ਨਹੀਂ ਆਂਦਾ ਚਾਚਾ, ਕੁਛ ਨਹੀਂ ਆਂਦਾ ਚਾਚੇ।
ਇਹ ਸੱਚਾ ਹੈ ਕਿ ਝੂਠਾ ਹੈ? ਮੈਨੂੰ ਪੁੱਛ ਲੈਣ ਮੈਨੂੰ ਪੁੱਛ ਲੈਣ ਦਿਓ।
ਚਾਚੇ ਨੂੰ ਸੱਚਾਈ ਤੇ ਲੈਣ ਦੇ। ਚਾਚੇ ਨੂੰ ਸੱਚਾਈ ਤੇ ਲੈਣ ਦੇ। ਚਾਚੇ ਨੂੰ ਸੱਚਾਈ ਲੈਣ ਦੇ।
ਮੈਨੂੰ ਪੁੱਛ ਲੈਣ ਦਿਓ।
ਚਾਚੇ ਨੂੰ ਗੱਲਾਂ ਤੇ ਕਰਨ ਦੇ।
ਮੈਨੂੰ ਗੱਲ
ਗੱਲਾਂ ਤੇ ਕਰਨ ਦੇ ਉਹਨੂੰ।
ਗੱਲ ਕਰ ਕੀ ਦੱਸ।
ਗੱਲ ਕਰਨ ਦੇ।
ਉਹ ਕਿਹੜੀ ਲੱਛੋ ਸੀ?
ਚੁੱਪ ਡੈਡੀ, ਚੁੱਪ ਕਰੋ।
ਕਿਹੜੀ ਜਜਮੀਨ ਸੀ?
ਬਾਬਾ ਬਾਗਾ ਦੀ ਫੜ ਲਾ, ਉਹ ਉੱਥੇ ਮੰਜੇ ਤੇ ਚਲਾ।
ਮੇਰਾ ਚਾਚਾ ਨਹੀਂ, ਨਹੀਂ ਭੰਨਦੇ।
ਚਾਚੇ ਰੁਕ ਜਾ।
ਕੰਜਰਾ ਭਾਂਜਾ ਦੇ।
ਬਹਿ ਜਾ ਯਾਰ, ਲਵਾ ਦੇ, ਪਰ ਤੂੰ ਜੇ ਆਹ ਕੰਮ ਨਾ ਕਰੋ।
ਨਹੀਂ ਮਾਰਨੀਆਂ ਨਹੀਂ ਆ। ਨਹੀਂ ਚਾਚੇ, ਹੁਣ ਆਪਾਂ ਵਾਅਦਾ ਕੀਤਾ। ਚਾਚੇ, ਵਾਅਦਾ ਕੀਤਾ ਆਪਾਂ। ਚਾਚੇ, ਆਪਾਂ ਵਾਅਦਾ ਕੀਤਾ, ਆਪਾਂ ਬਾਹਰ ਜਾ ਕੇ ਉੱਥੇ ਪਿੰਡ ਚ ਮਾਫੀ ਮੰਗ। ਉਹਨੂੰ ਤੇ ਗੱਲ ਕਰਨ ਦੋ ਜਿਹਦੇ ਨਾਲ ਰਾਤੀ ਹੋਈ ਆ।
ਕੋਈ ਨਾ, ਸਾਰੇ ਦਾਲੇ ਹੋ ਗਏ ਉਹਨਾਂ ਤੇ ਮੈਂ
ਅ, ਚਾਚੇ ਉਹਨੂੰ ਕਰਨ ਦੋ ਪਹਿਲਾਂ।
ਸਾਰੇ ਗੱਲ ਜ਼ਬਾਨ ਤੇ ਰਹਿੰਦਾ ਜੇ।
ਚੁੱਪ ਕਰ, ਚੱਲ ਬਹਿ। ਮਨਦੀਪ, ਇੱਥੇ ਨਾ ਕਰ ਲੈ।
ਕਿਹਾ ਸੀ ਨਾ, ਕਿਹਾ ਸੀ ਨਾ ਨਹੀਂ ਮਾਰਨਾ ਉਹਨੂੰ। ਮੈਂ ਮੂੰਹ ਨਾਲ ਉਹਨਾਂ ਗੱਲਾਂ ਕਰਦੀਆਂ।
ਤੇ ਮੈਂ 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 ਸਾਹਮਣੇ ਬੋਲਦਾ, ਤੇਰੀ ਤਸੱਲੀ ਨਹੀਂ ਕਰਾਈ ਗੱਲ ਤੇਰੇ ਪੈਰਾਂ ਆ ਕਰ।
ਇਹ ਕੋਈ ਪਹਿਲਾ ਮਾਮਲਾ ਨਹੀਂ ਜਦੋਂ ਕਿਸੇ ਪਤੀ ਪਤਨੀ ਦਾ ਕਿਸੇ ਤੀਜੇ ਦੇ ਆਉਣ ਕਰਕੇ ਰਿਸ਼ਤਾ ਖਰਾਬ ਹੋਇਆ ਹੋਵੇ। ਇਸ ਤੋਂ ਪਹਿਲਾਂ ਵੀ ਅਜਿਹੇ ਅਨੇਕਾਂ ਮਾਮਲੇ ਸਾਹਮਣੇ ਆ ਚੁੱਕੇ ਨੇ। ਪਤਾ ਨਹੀਂ ਲੋਕ ਕਿਉਂ ਨਹੀਂ ਸਮਝਦੇ ਕਿ ਉਹ ਨਜਾਇਜ਼ ਸਬੰਧਾਂ ਦੇ ਚੱਲਦੇ ਆਪਣੇ ਪਰਿਵਾਰ ਨੂੰ ਖਰਾਬ ਕਰ ਰਹੇ ਨੇ। Bureau report, Harf Punjab T V.